ਜਾਵੇ ਵੀ ਕਿੱਥੋਂ ਤੱਕ ਪਾਣੀ ਹੀ ਪਾਣੀ ਆ, ਆਲੇ ਦੁਆਲੇ ਘੁਮਾ ਲਿਓ ਵੀ ਹਰ ਜਗ੍ਹਾ ਤੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਊਗਾ। ਆ ਵੇਖੋ, ਕੋਈ ਵੀ ਲਾਗੇ ਲਾਗੇ ਤੁਸੀਂ ਦੇਖ ਲਓ, ਤੁਹਾਨੂੰ ਘਰ ਡੁੱਬੇ ਦਿਖਣਗੇ। ਆ ਆਲੇ ਦੁਆਲੇ ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਪੈਂਦੀ ਆ, ਪਾਣੀ ਹੀ ਪਾਣੀ ਆ। ਕਈ ਪਿੰਡਾਂ ਦੇ ਪਿੰਡ ਜਿਹੜਾ ਡੁੱਬ ਗਏ ਆ। ਇਹ ਮਾਝੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਾਲਾਤ ਤੁਸੀਂ ਵੇਖ ਲਿਆ, ਕਿੱਥੋਂ ਤੱਕ ਦੂਰ ਦੂਰ ਤੱਕ ਪਾਣੀ ਹੀ ਪਾਣੀ ਹੈ। ਇਹ ਪਾਣੀ ਜਿਹਨੇ ਅਨੇਕਾਂ ਫਸਲਾਂ ਡੁਬੋਤੀਆਂ, ਤਬਾਹ ਕਰਤੇ, ਘਰਾਂ ਦੇ ਘਰ ਲੋਕਾਂ ਨੂੰ ਛੱਡਣੇ ਪੈ ਗਏ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਸ ਪਾਣੀ ਤੇ ਰਾਜਨੀਤੀ ਹੁੰਦੀ ਸੀ, ਅੱਜ ਉਹ ਸੂਬਿਆਂ ਦੇ ਮੁੱਖ ਮੰਤਰੀ, ਸੈਂਟਰ ਸਰਕਾਰ ਕੋਈ ਨਹੀਂ ਬੋਲ ਰਿਹਾ। ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨਾਲ ਖਲੋਤੇ। ਇਹ ਆਫਤ ਜਿਹੜੀ ਆਈ ਆ, ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਆਪਣੇ ਲੋਕਾਂ ਨਾਲ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਈਏ ਤੇ ਜਿੰਨਾ ਜਿੰਨੀ ਵੀ ਸੇਵਾ ਕਰ ਸਕਦੇ ਹਾਂ, ਆਣ ਕੇ ਸੇਵਾ ਪਾਈਏ। ਔਰ ਅੱਜ ਸਾਥ ਦੀ ਲੋੜ ਆ, ਇੱਕ ਦੂਜੇ ਦਾ ਸਾਥ ਦਈਏ ਆਣ ਕੇ। ਸੋ ਜਿੱਥੇ ਜਿੱਥੇ ਵੀ ਆਫਤਾਂ ਆਈਆਂ ਨੇ, ਸੋ ਭਰਾਓ ਵੱਧ ਤੋਂ ਵੱਧ ਉੱਥੇ ਆ ਕੇ ਸਾਥ ਦਿਓ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸਾਡੇ ਗੁਰੂ ਨੇ ਵੀ ਸਾਨੂੰ ਮਨੁੱਖਤਾ ਦੇ ਰਸਤੇ ਤੇ ਤੋਰਿਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਇਆਂ ਮੈਂ ਵੀਰ ਜੀ ਨੂੰ ਕਹੂੰਗਾ ਕਿ ਇਹ ਦੂਰ ਦੂਰ ਤੱਕ ਇੱਕ ਵਾਰੀ ਵਿਖਾ ਦਿੱਤਾ।